ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਜੇਕਰ ਇਸ ਦਿਨ ਤੁਸੀਂ ਇਸ ਜਗ੍ਹਾ ਤੇ ਘਰ ਵਿੱਚ ਦੀਵਾ ਜਗਾ ਲੈਂਦੇ ਹੋ ਤਾਂ ਸਾਰਾ ਹੀ ਸਾਲ ਤੁਹਾਡੇ ਘਰ ਵਿੱਚ ਬਰਕਤਾਂ ਰਹਿਣਗੀਆਂ, ਪੈਸੇ ਨਾਲ ਤੁਸੀਂ ਮਾਲਾਮਾਲ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਪੂਰਨਮਾਸ਼ੀ ਦੀ ਰਾਤ ਘਰ ਦੇ ਵਿੱਚ ਇਸ ਥਾਂ ਤੇ ਦੀਵਾ ਜ਼ਰੂਰ ਜਗਾਓ, ਪੈਸੇ ਦੇ ਢੇਰ ਲੱਗ ਜਾਣਗੇ ਤੇ ਲਹਿਰਾਂ ਬਹਿਰਾਂ ਹੋ ਜਾਣਗੀਆਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਸੰਤ ਫਕੀਰ ਜੀ ਕਿਸੇ ਨਗਰ ਦੇ ਵਿੱਚ ਜਾ ਕੇ ਗਿਆਨ ਵੰਡਣ ਦੀ ਇੱਛਾ ਪ੍ਰਗਟ ਕਰਦੇ ਹਨ। ਕਹਿੰਦੇ ਜਦੋਂ ਉਹ ਜਾ ਰਹੇ ਸਨ ਤਾਂ ਮਾਇਆ ਉਹਨਾਂ ਦੇ ਮਗਰ ਮਗਰ ਤੁਰਨ ਲੱਗ ਜਾਂਦੀ ਹੈ। ਸੰਤ ਫਕੀਰ ਜੀ ਆਖਦੇ ਹਨ ਕਿ ਮੈਂ ਤਾਂ ਲੋਕਾਂ 'ਚ ਗਿਆਨ ਵੰਡਣ ਚੱਲਿਆ ਹਾਂ ਤੇ ਤੂੰ ਕਿੱਧਰ ਨੂੰ ਚੱਲੀ ਹੈ? ਮਾਇਆ ਅੱਗੋਂ ਸੰਤ ਫਕੀਰ ਜੀ ਨੂੰ ਕਹਿੰਦੀ ਕਿ ਜਿੱਧਰ ਤੁਸੀਂ ਚਾਹੋਗੇ ਮੈਂ ਉੱਧਰ ਹੀ ਜਾਵਾਂਗੀ। ਸੰਤ ਫਕੀਰ ਜੀ ਕਹਿੰਦੇ ਕਿ ਆਪਾਂ ਦੋਵੇਂ ਇੱਕ ਥਾਂ ਤੇ ਨਹੀਂ ਜਾ ਸਕਦੇ, ਮੈਂ ਤਾਂ ਉੱਥੇ ਗਿਆਨ ਵੰਡਣਾ ਹੈ ਤੇ ਜੇਕਰ ਤੂੰ ਨਾਲ ਤੁਰੀ ਤਾਂ ਲੋਕਾਂ ਨੇ ਕੋਈ ਵੀ ਗਿਆਨ ਦੀ ਗੱਲ ਨਹੀਂ ਸੁਣਨੀ। ਮਾਇਆ ਕਹਿੰਦੀ ਕਿ ਨਹੀਂ, ਮੈਂ ਨਾਲ ਹੀ ਜਾਣਾ ਹੈ। ਸੰਤ ਫਕੀਰ ਜੀ ਕਹਿੰਦੇ ਕਿ ਫਿਰ ਤੈਨੂੰ ਮੇਰੀ ਗੱਲ ਮੰਨਣੀ ਪਵੇਗੀ। ਉਹ ਕਹਿੰਦੀ ਜੀ ਠੀਕ ਹੈ। ਸੰਤ ਫਕੀਰ ਜੀ ਅੱਗੇ ਰਾਹ ਤੇ ਜਾ ਕੇ ਉਸ ਨੂੰ ਕਹਿੰਦੇ ਹਨ, ਮੈਂ ਇਸ ਦਿਸ਼ਾ ਵੱਲ ਚੜ੍ਹਦੇ ਵੱਲ ਨੂੰ ਚੱਲਿਆ ਹਾਂ, ਤੂੰ ਮੇਰੇ ਪਿੱਛੇ ਨਹੀਂ ਆਉਣਾ, ਤੂੰ ਮੇਰਾ ਇਸੇ ਥਾਂ ਤੇ ਇੰਤਜ਼ਾਰ ਕਰ, ਜਦੋਂ ਮੈਂ ਆਵਾਂਗਾ ਤਾਂ ਮੇਰੇ ਨਾਲ ਤੂੰ ਤੁਰ ਚੱਲੀਂ, ਜਦੋਂ ਮੈਂ ਆਵਾਂਗਾ ਤਾਂ ਮੇਰੇ ਨਾਲ ਤੂੰ ਤੁਰ ਚੱਲੀਂ। ਉਹਨੇ ਕਿਹਾ ਜੀ ਠੀਕ ਹੈ। ਇੰਨੀ ਗੱਲ ਕਹਿ ਕੇ ਸੰਤ ਫਕੀਰ ਜੀ ਅੱਗੇ ਚਲੇ ਜਾਂਦੇ ਹਨ। ਉੱਥੇ ਜਾ ਕੇ ਉੱਥੇ ਹੀ ਬੈਠ ਕੇ ਸੰਤ ਫਕੀਰ ਜੀ ਦਾ ਮਾਇਆ ਇੰਤਜ਼ਾਰ ਕਰਨ ਲੱਗ ਜਾਂਦੀ ਹੈ। ਜਦੋਂ ਮਾਇਆ ਉੱਥੇ ਬੈਠੀ ਸੀ ਤਾਂ ਉੱਥੋਂ ਸਰ੍ਹੋਂ ਦੇ ਫੁੱਲਾਂ ਦੀ ਬੜੀ ਜ਼ਿਆਦਾ ਖੁਸ਼ਬੂ ਆ ਰਹੀ ਸੀ। ਉਹ ਮਾਇਆ ਉੱਥੋਂ ਉੱਠੀ, ਉੱਠ ਕੇ ਜਾ ਕੇ ਬਹੁਤ ਸਾਰੇ ਸਰ੍ਹੋਂ ਦੇ ਫੁੱਲ ਤੋੜ ਕੇ ਲੈ ਕੇ ਆਈ। ਕੁਝ ਸਮੇਂ ਬਾਅਦ ਅੱਗੇ ਜਾਂਦੀ ਹੈ, ਅੱਗੇ ਗੰਨੇ ਦੇ ਖੇਤ ਹੁੰਦੇ ਹਨ। ਉਸਨੇ ਉੱਥੋਂ ਖੇਤਾਂ ਦੇ ਵਿੱਚੋਂ ਗੰਨੇ ਤੋੜੇ ਤੇ ਵੱਟ ਤੇ ਬੈਠ ਕੇ ਗੰਨੇ ਚੂਪਣ ਲੱਗ ਜਾਂਦੀ ਹੈ। ਕਹਿੰਦੇ ਕਿ ਇੰਨੇ ਨੂੰ ਸੰਤ ਫਕੀਰ ਜੀ ਵਾਪਸ ਆਏ। ਸੰਤ ਫਕੀਰ ਜੀ ਉਸ ਨੂੰ ਕਹਿੰਦੇ ਕਿ ਤੈਨੂੰ ਉਸ ਥਾਂ ਤੇ ਮੈਂ ਬਿਠਾ ਕੇ ਗਿਆ ਸੀ ਕਿ ਤੂੰ ਮੈਥੇ ਬੈਠ ਕੇ ਮੇਰਾ ਇੰਤਜ਼ਾਰ ਕਰ ਲਵੀਂ ਤੇ ਤੂੰ ਅੱਗੇ ਆ ਗਈ ਹੈ। ਸੰਤ ਫਕੀਰ ਜੀ ਉਸ ਨੂੰ ਕਹਿੰਦੇ ਕਿ ਤੈਨੂੰ ਤਾਂ ਮੈਂ ਉਸ ਥਾਂ ਬਿਠਾਇਆ ਸੀ ਕਿ ਇੰਤਜ਼ਾਰ ਕਰੀਂ, ਤੂੰ ਅੱਗੇ ਕਿਉਂ ਆਈ ਹੈ? ਕਹਿੰਦੇ ਕਿ ਭਾਵੇਂ ਤੂੰ ਇੱਥੋਂ ਇੱਕ ਗੰਨਾ ਤੋੜਿਆ ਹੈ, ਸਰ੍ਹੋਂ ਦੇ ਕੁਝ ਕੁ ਫੁੱਲ ਤੋੜੇ ਹਨ, ਪਰ ਚੋਰੀ ਤਾਂ ਚੋਰੀ ਹੁੰਦੀ ਹੈ। ਹੁਣ ਸੰਤ ਫਕੀਰ ਜੀ ਕਹਿੰਦੇ ਕਿ ਜਿਸ ਵੀ ਖੇਤਾਂ ਦੇ ਵਿੱਚ ਤੂੰ ਫੁੱਲ ਤੇ ਗੰਨਾ ਤੋੜਿਆ ਹੈ, ਹੁਣ ਤੂੰ 12 ਸਾਲ ਉਹਨਾਂ ਦੇ ਘਰ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਹੈ। ਜਦੋਂ ਮੈਂ ਤੈਨੂੰ ਕਹੂੰਗਾ ਉਸ ਦੇ ਘਰੋਂ ਉਦੋਂ ਹੀ ਵਾਪਸ ਆਉਣਾ ਹੈ। ਮਾਇਆ ਨੇ ਸੰਤ ਫਕੀਰ ਜੀ ਨੂੰ ਕਿਹਾ ਕਿ ਤੁਸੀਂ ਜੋ ਵੀ ਕਹੋਗੇ ਮੈਂ ਮੰਨਾਂਗੀ। ਕਹਿੰਦੇ ਹੁਣ ਇੱਕ ਆਮ ਜਿਹੀ ਕੁੜੀ ਦਾ ਰੂਪ ਧਾਰ ਕੇ ਉਧਰ ਨੂੰ ਚੱਲ ਪਈ। ਅੱਗੇ ਜਾ ਕੇ ਜਦੋਂ ਉਸਨੇ ਵੇਖਿਆ ਤਾਂ ਉਹ ਜਿਹੜਾ ਕਿਸਾਨ ਸੀ ਉਹਦੀਆਂ ਤਾਂ ਪਹਿਲਾਂ ਹੀ 4 ਧੀਆਂ ਸਨ। ਉਸਨੇ ਜਾ ਕੇ ਕਿਹਾ, ਮੈਂ ਫਲਾਣੀ ਜਗ੍ਹਾ ਤੋਂ ਆਈ ਹਾਂ, ਮੇਰਾ ਕੋਈ ਨਹੀਂ ਹੈ। ਜੇਕਰ ਤੂੰ ਆ ਗਈ ਹੈ ਤਾਂ ਕਿੱਡੀ ਕੁ ਗੱਲ ਹੈ, ਤੈਨੂੰ ਜੋ ਵੀ ਅਸੀਂ ਖਾਣ ਪੀਣ ਨੂੰ ਖਾਂਦੇ ਹਾਂ ਤੂੰ ਵੀ ਖਾ ਪੀ ਲਿਆ ਕਰੀਂ। ਕਹਿੰਦੇ ਕਿ ਕੁਝ ਕੁ ਦਿਨ ਲੰਘਦੇ ਹਨ ਤੇ ਉਹ ਆਖਦੀ ਹੈ, ਮੈਂ ਵੀ ਤੁਹਾਡੇ ਨਾਲ ਕੰਮ ਕਰਾਉਣ ਦੇ ਲਈ ਜਾਇਆ ਕਰੂੰਗੀ। ਉਸ ਕਿਸਾਨ ਨੇ ਕਿਹਾ, ਧੀਏ ਤੂੰ ਕੰਮ ਕਿਉਂ ਕਰੇਂਗੀ? ਕਿਹਾ ਜਾਂਦਾ ਹੈ ਕਿ ਘਰ ਆਇਆ ਮਹਿਮਾਨ ਤਾਂ ਰੱਬ ਦਾ ਰੂਪ ਹੁੰਦਾ ਹੈ, ਤੂੰ ਖਾ ਪੀ ਤੇ ਆਰਾਮ ਕਰ। ਹੁਣ ਉਹਨੇ ਕਿਹਾ, ਨਹੀਂ ਜੀ, ਮੈਂ ਤੁਹਾਡੇ ਨਾਲ ਹੀ ਜਾਊਂਗੀ। ਕਹਿੰਦੇ ਹੁਣ ਉਹ ਨਾਲ ਹੀ ਉਹਨਾਂ ਦੇ ਖੇਤਾਂ ਵਿੱਚ ਜਾ ਕੇ ਕੰਮ ਕਰਵਾਉਣ ਲੱਗੀ। ਉਹਨੇ ਹੁਣ ਉਹਨਾਂ ਦੇ ਨਾਲ ਫੁੱਲਾਂ ਦੀ ਖੇਤੀ ਕਰਿਆ ਕਰਨੀ। ਕਹਿੰਦੇ ਕਿ ਅੱਜ ਜਦੋਂ ਖੇਤਾਂ 'ਚ ਗਈ ਤੇ ਨਾਲ ਉਹਨਾਂ ਦੇ ਫੁੱਲ ਤੁੜਵਾਏ ਤਾਂ ਉਹਨਾਂ ਫੁੱਲਾਂ ਦਾ 4 ਗੁਣਾ ਰੇਟ ਵੱਧ ਲੱਗਾ ਤੇ ਵਜ਼ਨ ਵੀ 4 ਗੁਣਾ ਵੱਧ ਹੋ ਗਿਆ। ਹੁਣ ਕਹਿੰਦੇ ਕਿ ਉਹ ਕਿਸਾਨ ਬੜਾ ਜ਼ਿਆਦਾ ਖੁਸ਼ ਹੋਇਆ। ਉਹਨੇ ਘਰ ਆ ਕੇ ਕਿਹਾ ਕਿ ਧੀਏ, ਅੱਜ ਤੂੰ ਮੇਰੇ ਨਾਲ ਖੇਤ ਗਈ, ਮੇਰੇ ਨਾਲ ਫੁੱਲ ਤੁੜਵਾਏ ਤੇ ਮੈਨੂੰ ਕਦੇ ਵੀ ਫੁੱਲਾਂ ਦਾ ਇੰਨਾ ਭਾਰ ਨਹੀਂ ਸੀ ਮਿਲਿਆ। ਅੱਜ ਤੇਰੇ ਜਾਣ ਨਾਲ ਮੈਨੂੰ ਇੰਨਾ ਜ਼ਿਆਦਾ ਭਾਰ ਮਿਲ ਗਿਆ ਹੈ। ਕਹਿੰਦੇ ਕਿ ਹੁਣ ਉਸਨੇ ਘਰ ਦਾ ਕੰਮ ਵੀ ਨਾਲ ਕਰਵਾਇਆ ਕਰਨਾ ਤੇ ਨਾਲ ਹੀ ਖੇਤਾਂ 'ਚ ਕੰਮ ਕਰਾਉਣ ਜਾਇਆ ਕਰਦੀ ਸੀ। ਕਹਿੰਦੇ ਕਿ ਜਿੱਥੇ ਉਹ ਇੱਕ ਸ਼ਾਨ ਦੇ ਵਿੱਚ ਸਾਰਾ ਹੀ ਪਰਿਵਾਰ ਰਹਿ ਰਿਹਾ ਸੀ, ਦੇਖਦਿਆਂ ਦੇਖਦਿਆਂ ਉਹਨਾਂ ਦਾ ਪੱਕਾ ਮਕਾਨ ਬਣ ਗਿਆ। ਕਹਿੰਦੇ ਕਿ ਜਦੋਂ ਪ੍ਰਸ਼ਾਦਾ ਪਾਣੀ ਬਣਾਉਣ ਜਾਇਆ ਕਰਨਾ ਤਾਂ ਸਭ ਤੋਂ ਪਹਿਲਾਂ ਉਸਨੇ ਇਸ਼ਨਾਨ ਕਰਿਆ ਕਰਨਾ। ਇਸ਼ਨਾਨ ਕਰਨ ਤੋਂ ਬਾਅਦ ਪਰਮਾਤਮਾ ਦਾ ਨਾਮ ਲੈ ਕੇ ਜੋ ਵੀ ਬਣਾਇਆ ਕਰਨਾ, ਬਣਾਉਂਦੇ ਸਮੇਂ ਵੀ ਪਰਮਾਤਮਾ ਦਾ ਨਾਮ ਹੀ ਜਪਿਆ ਕਰਨਾ। ਉਸਨੇ ਤਵੇ ਤੇ ਪਹਿਲੀ ਜੋ ਚੀਜ਼ ਪਾਇਆ ਕਰਨੀ, ਉਸ ਦੇ ਵਿੱਚੋਂ ਕੁਝ ਹਿੱਸਾ ਜਾਨਵਰਾਂ ਦੇ ਲਈ ਜ਼ਰੂਰ ਕੱਢਿਆ ਕਰਨਾ ਤੇ ਨਾਲ ਨਾਲ ਜੇਕਰ ਕੋਈ ਰਾਹਗੀਰ ਵੀ ਆ ਜਾਂਦਾ ਤੇ ਉਹਨਾਂ ਨੂੰ ਵੀ ਉਹ ਹਿੱਸਾ ਦੇ ਦਿਆ ਕਰਨਾ ਤੇ ਚਿੜੀਆਂ, ਪਰਿੰਦਿਆਂ, ਕਾਵਾਂ, ਕੁੱਤੇ, ਬਿੱਲੀ ਨੂੰ ਵੀ ਉਸਨੇ ਉਹ ਅੰਨ ਪਾ ਦਿਆ ਕਰਨਾ। ਕਹਿੰਦੇ ਕਿ ਇਸੇ ਤਰ੍ਹਾਂ ਉਹ ਰੋਜ਼ ਕਰਿਆ ਕਰਦੀ ਸੀ। ਉਹਦੇ ਘਰ ਦਾ ਹਿੱਸਾ ਲੋੜਵੰਦ ਦੇ ਮੂੰਹ ਵਿੱਚ ਪੈਣ ਲੱਗਾ। ਉਹਨੇ ਆਪਣੀ ਮਾਂ ਤੇ ਆਪਣੀਆਂ ਭੈਣਾਂ ਨੂੰ ਵੀ ਇੰਜ ਕਰਨ ਲਈ ਕਿਹਾ।
ਵੇਖਦਿਆਂ ਹੀ ਵੇਖਦਿਆਂ ਉਹਨਾਂ ਦੇ ਦਿਨ ਬਦਲਣ ਲੱਗੇ। ਉਹਨੇ ਕਿਹਾ ਕਿ ਇਹ ਚਾਰ ਨਿਯਮ ਜ਼ਿੰਦਗੀ ਹੀ ਬਦਲ ਦਿੰਦੇ ਹਨ। ਪਹਿਲਾਂ ਇਹ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਹੀ ਰਸੋਈ 'ਚ ਜਾਣਾ ਹੈ, ਪਰਮਾਤਮਾ ਦਾ ਨਾਮ ਲੈਣਾ ਹੈ, ਪ੍ਰਸ਼ਾਦਾ ਭੋਜਨ ਬਣਾਉਂਦੇ ਸਮੇਂ ਵੀ ਪਰਮਾਤਮਾ ਦਾ ਹੀ ਨਾਮ ਜਪਣਾ ਹੈ। ਆਪਣੇ ਘਰ ਦੇ ਵਿੱਚੋਂ ਕੁਝ ਹਿੱਸਾ ਵੰਡ ਕੇ ਤੁਸੀਂ ਦੂਜਿਆਂ ਦੇ ਨਾਲ ਖਾਣਾ ਹੈ। ਕਦੇ ਵੀ ਝੂਠ ਨਹੀਂ ਬੋਲਣਾ ਤੇ ਜੂਠ ਨਹੀਂ ਖਾਣੀ। ਕਹਿੰਦੇ ਕਿ ਇਹ ਨਿਯਮ ਤੁਹਾਨੂੰ ਤੇ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੇ। ਉਹਨਾਂ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ। ਹਰ ਪਾਸੇ ਤੋਂ ਉਹਨਾਂ ਦੇ ਘਰ ਵਿੱਚ ਲਹਿਰਾਂ ਬਹਿਰਾਂ ਹੋਣ ਲੱਗੀਆਂ। ਕਹਿੰਦੇ ਕਿ ਹੁਣ ਕੁਝ ਸਮਾਂ ਲੰਘਿਆ, ਪਰ ਉਹਨਾਂ ਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਸੀ। ਕਹਿੰਦੇ ਕਿ ਉਹਨਾਂ ਨੇ ਉਵੇਂ ਹੀ ਕਮਾਈ ਕਰਿਆ ਕਰਨੀ ਤੇ ਉਹਦੇ ਵਿੱਚੋਂ ਗਰੀਬਾਂ ਦੀ ਮਦਦ ਕਰਿਆ ਕਰਨੀ। ਇਹ ਵੇਖ ਕੇ ਮਾਇਆ ਬੜੀ ਪ੍ਰਸੰਨ ਹੋਇਆ ਕਰਦੀ। ਇਹਦੇ ਘਰ ਜੋ ਵੀ ਆਉਂਦਾ, ਉਹ ਆਪਣੇ ਤੱਕ ਹੀ ਸੀਮਤ ਨਹੀਂ ਰੱਖਦੇ, ਇਹ ਸਾਰਿਆਂ ਵਿੱਚ ਵੰਡ ਖਾਣ ਕੇ ਨੀਅਤ ਰੱਖਦੇ ਸਨ। ਕਹਿੰਦੇ ਜੇ ਮੈਂ ਵੀ ਇਸ ਘਰ ਵਿੱਚ ਆਈ ਹਾਂ ਤਾਂ ਇਹਨੇ ਇੱਕ ਵਾਰ ਵੀ ਮੱਥੇ ਤੇ ਤਿਉੜੀ ਨਹੀਂ ਪਾਈ। ਮੈਨੂੰ ਇਸ ਕਿਸਾਨ ਨੇ ਆਪਣੀਆਂ ਧੀਆਂ ਵਾਂਗ ਪਾਲਿਆ ਹੈ। ਇਸ ਗੱਲ ਤੋਂ ਬੜੀ ਹੀ ਪ੍ਰਸੰਨ ਹੋਈ ਸੀ। ਕਹਿੰਦੇ ਕਿ ਉਹਨੇ ਉਹਦੇ ਘਰ ਵਿੱਚ ਲਹਿਰਾਂ ਬਹਿਰਾਂ ਕਰ ਦਿੱਤੀਆਂ। ਹੌਲੀ ਹੌਲੀ ਸਮਾਂ ਲੰਘਣ ਲੱਗਿਆ। ਵੇਖਦਿਆਂ ਵੇਖਦਿਆਂ 12 ਸਾਲ ਬੀਤ ਗਏ। ਉਹ ਜੋ ਸੰਤ ਫਕੀਰ ਜੀ ਸਨ, ਹੁਣ ਮਾਇਆ ਉਸ ਨੂੰ ਉੱਥੋਂ ਵਾਪਸ ਨਹੀਂ ਸਨ ਜਾਣ ਦਿੰਦੇ। ਕਹਿੰਦੇ ਕਿ ਜਦੋਂ ਉਹ ਸੰਤ ਫਕੀਰ ਜੀ ਮਾਇਆ ਨੂੰ ਲੈਣ ਆਏ ਤਾਂ ਉਸਦੇ ਪਿਤਾ ਜੀ ਨੇ ਕਿਹਾ, ਹੁਣ ਤਾਂ ਮੈਂ ਇਸ ਨੂੰ ਨਹੀਂ ਜਾਣ ਦੇਣਾ। ਇਹਦੇ ਕਰਕੇ ਤਾਂ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਈ ਹੈ। ਜੇ ਇਹ ਚਲੀ ਗਈ ਤਾਂ ਸਾਰਾ ਕੁਝ ਨਾਲ ਹੀ ਚਲਿਆ ਜਾਵੇਗਾ। ਹੁਣ ਸੰਤ ਜੀ ਨੇ ਉਸ ਨੂੰ ਕਿਹਾ ਕਿ ਜਿਹੜਾ ਦਰਿਆ ਹੈ ਉਸ ਤੋਂ ਪਾਣੀ ਭਰ ਕੇ ਲੈ ਕੇ ਆ, ਤੇਰੇ ਆਉਣ ਤੱਕ ਅਸੀਂ ਇੱਥੇ ਬੈਠਦੇ ਹਾਂ। ਉਹ ਕਿਸਾਨ ਜਦੋਂ ਪਾਣੀ ਭਰ ਕੇ ਵਾਪਸ ਆ ਰਿਹਾ ਸੀ, ਉਸ ਨੂੰ ਰਸਤੇ ਵਿੱਚ ਕੋਈ ਬੰਦਾ ਮਿਲਦਾ ਹੈ ਤੇ ਉਹ ਪੁੱਛਦਾ ਹੈ, ਤੂੰ ਇੰਨੀ ਤਿੱਖੜ ਦੁਪਹਿਰੇ ਇੱਥੇ ਕਿਉਂ ਤੁਰਿਆ ਫਿਰਦਾ ਹੈ? ਉਹ ਕਿਸਾਨ ਅੱਗੋਂ ਕਹਿੰਦਾ ਕਿ ਸਾਡੇ ਘਰ ਇੱਕ ਧੀ ਰਹਿੰਦੀ ਹੈ ਤੇ ਸੰਤ ਫਕੀਰ ਜੀ ਉਸ ਨੂੰ ਲੈਣ ਆਏ ਹਨ, ਮੈਂ ਉਹਨਾਂ ਲਈ ਪਾਣੀ ਭਰਨ ਆਇਆ ਹਾਂ। ਤਾਂ ਅੱਗੋਂ ਬੰਦਾ ਕਹਿੰਦਾ, ਉਹ ਧੀ ਜੋ ਤੁਹਾਡੇ ਘਰ ਰਹਿੰਦੀ ਹੈ ਉਹ ਤਾਂ ਮਾਇਆ ਦਾ ਰੂਪ ਹੈ ਤੇ ਉਹਦੇ ਕਰਕੇ ਹੀ ਤੁਹਾਡੇ ਘਰ 'ਚ ਸੁੱਖ ਸਮਰਿੱਧੀ ਆਈ ਹੈ, ਲਹਿਰਾਂ ਬਹਿਰਾਂ ਹੋਈਆਂ ਹਨ। ਉਹ ਉਸ ਨੂੰ ਕਹਿੰਦਾ ਹੈ, ਜੇ ਉਹ ਚਲੀ ਗਈ ਤਾਂ ਤੇਰਾ ਤਾਂ ਸਭ ਕੁਝ ਉਸਦੇ ਨਾਲ ਚਲਿਆ ਜਾਵੇਗਾ। ਉਹ ਕਿਸਾਨ ਇੰਨੀ ਗੱਲ ਸੁਣ ਕੇ ਉੱਥੋਂ ਭੱਜਿਆ ਤੇ ਘਰ ਵਾਪਸ ਆਉਂਦਾ ਹੈ। ਆ ਕੇ ਸੰਤ ਫਕੀਰ ਜੀ ਨੂੰ ਕਹਿੰਦਾ ਹੈ ਕਿ ਮੈਂ ਉਸ ਨੂੰ ਨਹੀਂ ਜਾਣ ਦੇਣਾ ਚਾਹੁੰਦਾ। ਸੰਤ ਜੀ ਆਖਦੇ ਹਨ, ਤੂੰ ਆਪਣੇ ਘਰ ਵਿੱਚ ਮਾਇਆ ਦਾ ਸਥਾਈ ਨਿਵਾਸ ਕਰ ਸਕਦਾ ਹੈ, ਤੇਰੇ ਘਰ ਹਮੇਸ਼ਾ ਲਹਿਰਾਂ ਬਹਿਰਾਂ ਹੋਣਗੀਆਂ।
ਉਸ ਕਿਸਾਨ ਨੇ ਜਵਾਬ ਦਿੱਤਾ, ਜੀ ਹਾਂ, ਮੈਂ ਤਾਂ ਮਾਇਆ ਦਾ ਸਥਾਈ ਵਾਸ ਆਪਣੇ ਘਰ ਵਿੱਚ ਕਰਨਾ ਚਾਹੁੰਦਾ ਹਾਂ। ਜਦ ਵੀ ਕਹਿੰਦੇ ਕਿ ਸ਼ਾਮ ਹੋਵੇਗੀ, ਤੂੰ ਆਪਣੇ ਘਰ ਦੇ ਵਿੱਚ ਇੱਕ ਕੋਨਾ ਸਾਫ਼ ਸੁਥਰਾ ਕਰਕੇ ਉੱਥੇ ਦੀਵਾ ਜਗਾ ਦਿਆ ਕਰੀਂ। ਤੈਨੂੰ ਜੋ ਵੀ ਆਮਦਨ ਹੋਵੇ ਉਹਦਾ ਕੁਝ ਹਿੱਸਾ ਉੱਥੇ ਰੱਖ ਦਿਆ ਕਰੀਂ। ਸਵੇਰੇ ਉਹ ਦਾਨ ਪੁੰਨ ਕਰ ਆਇਆ ਕਰੀਂ। ਤੂੰ ਰੋਜ਼ ਹੀ ਇੱਦਾਂ ਦੀਵੇ ਦੇ ਪ੍ਰਕਾਸ਼ ਕਰਕੇ ਰੱਖੀਂ, ਦਸਵੰਧ ਆਪਣੀ ਕਮਾਈ ਦੇ ਵਿੱਚੋਂ ਕੱਢਦਾ ਜਾਵੀਂ। ਵੇਖ ਲਵੀਂ, ਤੇਰੇ ਘਰ ਵਿੱਚ ਮਾਇਆ ਦਾ ਹਮੇਸ਼ਾ ਲਈ ਸਥਾਈ ਵਾਸ ਹੋ ਜਾਵੇਗਾ। ਇੰਨੀ ਕਹਿਣ ਦੀ ਦੇਰ ਸੀ ਕਿ ਉਹ ਮਾਇਆ ਉਸੇ ਦੀਵੇ ਦੀ ਲੋਅ ਵਿੱਚ ਸਮਾ ਗਈ ਤੇ ਉਹ ਸੰਤ ਫਕੀਰ ਜੀ ਉੱਥੋਂ ਚਲੇ ਗਏ। ਕਹਿੰਦੇ ਕਿ ਉਸ ਕਿਸਾਨ ਨੇ ਸੰਤ ਜੀ ਵੱਲ ਕਈ ਗੱਲ ਵੱਲ ਬੜਾ ਹੀ ਗੌਰ ਕੀਤਾ ਤੇ ਕਹਿੰਦੇ ਕਿਸਾਨ ਨੇ ਸੰਤ ਦੀ ਗੱਲ ਦੇ ਹੀ ਅਨੁਸਾਰ ਹਰ ਰੋਜ਼ ਕਰਨਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਦੀਵਾ ਜਗਾਇਆ ਕਰਨਾ ਤੇ ਮਾਇਆ ਰੱਖ ਕੇ ਦਾਨ ਸਵੇਰੇ ਕਰ ਆਇਆ ਕਰਨਾ ਤੇ ਅਰਦਾਸ ਕਰਿਆ ਕਰਨੀ ਕਿ ਇਹ ਜੋਤ ਮੇਰੇ ਘਰ ਦੇ ਅੰਦਰ ਤੇ ਮੇਰੇ ਮਨ ਦੇ ਅੰਦਰ ਹਮੇਸ਼ਾ ਪ੍ਰਕਾਸ਼ ਲਿਆਵੇ। ਕਹਿੰਦੇ ਕਿ ਵੇਖਦਿਆਂ ਵੇਖਦਿਆਂ ਉਹਦੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ। ਤੇ ਸਾਧ ਸੰਗਤ ਜੀ, ਇਸੇ ਲਈ ਕਿਹਾ ਜਾਂਦਾ ਹੈ, ਜੋ ਵੀ ਵੰਡਣ ਦੀ ਨੀਅਤ ਰੱਖਦਾ ਹੈ, ਪਰਮਾਤਮਾ ਉਹਦਾ ਭਲਾ ਕਰਦੇ ਹਨ, ਉਸ ਨੂੰ ਹੋਰ ਜ਼ਿਆਦਾ ਰਿਜ਼ਕ ਦਿੰਦੇ ਹਨ। ਜਦੋਂ ਆਪਣੇ ਘਰੋਂ ਕਿਸੇ ਦਾ ਢਿੱਡ ਭਰੇ ਤਾਂ ਸਮਝੋ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਇਸ ਲਈ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜ਼ਰੂਰ ਕਰੋ, ਪਰਮਾਤਮਾ ਤੁਹਾਡੇ ਤੇ ਕਿਰਪਾ ਜ਼ਰੂਰ ਕਰ ਦੇਣਗੇ। ਇਸ ਲਈ ਆਪਣੇ ਵੱਡੇ ਤੇ ਵਡੇਰੇ ਕਿਹਾ ਕਰਦੇ ਹਨ ਕਿ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ ਦੀਵਾ ਜ਼ਰੂਰ ਜਗਾਓ, ਕਿਉਂਕਿ ਜਦੋਂ ਅਸੀਂ ਦੇਸੀ ਘਿਓ ਦਾ ਦੀਵਾ ਆਪਣੇ ਘਰ ਵਿੱਚ ਜਗਾਉਂਦੇ ਹਾਂ ਤੇ ਸਾਡੇ ਘਰ ਦਾ ਵਾਤਾਵਰਣ ਸਾਫ਼ ਸੁਥਰਾ ਹੋ ਜਾਂਦਾ ਹੈ, ਬਿਮਾਰੀਆਂ ਖਤਮ ਹੋ ਜਾਂਦੀਆਂ ਹਨ, ਸਾਡਾ ਪਰਿਵਾਰ ਨਿਰੋਗ ਰਹਿੰਦਾ ਹੈ, ਸਾਡੇ ਘਰ ਵਿੱਚ ਮਾਇਆ ਦਾ ਸਥਾਈ ਵਾਸ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।